ਇਹ ਜਿਹੜੇ ਹਕੀਕਤ ਰਾਏ ਹੋਇਆ, ਇੱਕ ਸਿੱਖਾਂ ਦਾ ਮੁੰਡਾ ਸੀ ਇਹ, ਤੇ ਇਹਦੀ ਮਦਰਸੇ ਕਿਸੇ ਨਾਲ ਲੜਾਈ ਹੋ ਪਈ ਮੁਸਲਮਾਨਾਂ ਦੇ ਨਾਲ।
ਜੀ। ਹੂੰ
ਉਹਨਾਂ ਨੇ ਝੂਠੀਆਂ ਸੱਚੀਆਂ ਤੋਹਮਤਾਂ ਲਾ ਕੇ ਜ਼ਕਰੀਆ ਖਾਨ ਦੇ ਕੋਲ, ਤੇ ਉਹਨਾਂ ਨੇ ਇਹਨੂੰ ਫਤਵਾ ਲਾ ਕੇ ਸ਼ਹੀਦ ਕਰਤਾ ਸੀ ਹਕੀਕਤ ਰਾਏ ਨੂੰ। ਇਹਨਾਂ ਨੇ ਹੁਣ ਹਿੰਦੂਤਵੀਆਂ ਨੇ ਕੀ ਕੀਤਾ, ਬੜੇ ਚਿਰਾਂ ਦਾ ਵੈਸੇ ਉਹਨੂੰ ਉਹਨੂੰ ਵੀਰ ਹਕੀਕਤ ਰਾਏ ਬਣਾ ਕੇ ਇਹ ਪੇਸ਼ ਕਰਦੇ ਆ।
ਬਿਲਕੁਲ, ਕਾਫੀ ਦੇਰ ਦਾ ਚੱਲਦਾ। ਜੀ।
ਪਰ ਇੱਥੇ ਥੋੜ੍ਹੀ ਜਿਹੀ ਗੱਲ ਸਪਸ਼ਟ ਤਾਂ ਕਰਨੀ ਪਈ ਵੀ ਵੀਰ ਹਕੀਕਤ ਰਾਏ ਦੇ ਬਾਬੇ ਨੇ ਗੁਰੂ ਹਰ ਰਾਏ ਪਾਸੋਂ ਸਿੱਖੀ ਪ੍ਰਾਪਤ ਕੀਤੀ।
ਹੂੰ ਹੂੰ
ਇਹ ਜਿਹੜਾ ਹਕੀਕਤ ਰਾਏ ਆ, ਇਹ ਗੁਰੂ ਹਰ ਰਾਏ ਪਾਤਸ਼ਾਹ ਤੋਂ ਪਰਿਵਾਰ ਜਿਹੜਾ ਉਹ ਸਿੱਖ ਸੀਗਾ। ਸੋ ਇਸ ਕਰਕੇ ਇਤਿਹਾਸ ਸਿੱਧ ਕਰਦਾ ਵੀ ਉਹ ਸਿੱਖ ਸੀਗਾ, ਤੇ ਇਹ ਅਦਲਾ ਬਦਲੀ ਕਰਕੇ ਉਹਨੂੰ ਹਕੀਕਤ ਰਾਏ ਬਣਾਏ ਤੇ ਬਣਾਈ ਜਾਣ, ਪਰ ਇਹਨਾਂ ਕੋਲ ਪ੍ਰੂਫ ਨਹੀਂ ਹੈ ਵੀ ਉਹ ਹਿੰਦੂ ਸੀ ਜਾਂ ਵੀਰ ਸੀ।
ਜੀ ਜੀ। ਹੂੰ ਹੂੰ ਉਹਨੂੰ ਉਸ ਤਰੀਕੇ ਦੇ ਨਾਲ ਜਿਹੜਾ ਉਹਨਾਂ ਦਾ ਇੱਕ ਆਪਾਂ ਕਹੀਏ ਕਿ ਪ੍ਰੋਜੈਕਟ ਚੱਲਦਾ ਹੀ ਹੈਗਾ, ਉਹਦੇ ਅਧੀਨ ਹੀ ਜਿਹੜਾ ਉਹ ਸਿੱਖ ਨਾਇਕਾਂ ਨੂੰ।
ਇਹਦਾ ਸਿਰਫ ਆਪਾਂ ਮੈਂ ਹਿੰਟ ਇਹਦਾ ਸਿਰਫ ਮੈਂ ਹਿੰਟ ਹੀ ਦਿੱਤਾ, ਇਹ ਤਾਂ ਬਹੁਤ ਲੰਮਾ ਚੌੜਾ ਵਿਸਥਾਰ ਆ ਵੀ ਭਾਈ ਹਕੀਕਤ ਰਾਏ ਦਾ ਬਾਬਾ ਜਿਹੜਾ ਉਹ ਗੁਰੂ ਹਰ ਰਾਏ ਪਾਸੋਂ ਸਿੱਖ ਹੋ ਗਿਆ ਸੀਗਾ, ਇਸ ਕਰਕੇ ਹਕੀਕਤ ਰਾਏ ਵੀ ਸਿੱਖ ਸੀ।
ਜੀ ਜੀ। ਬਿਲਕੁਲ ਬਿਲਕੁਲ। ਜੀ।